ਦੁਨੀਆ ਮੇਂ ਸਭ ਸੇ ਬੜਾ ਰੋਗ ਕਿ ਮੇਰੇ ਬਾਰੇ ਮੇਂ ਕਿਆ ਕਹੇਂਗੇ ਲੋਗ। ਜਿੱਥੇ ਵੀ ਜਾਓਗੇ ਆਪਣੀ ਅਹਿਮੀਅਤ ਜ਼ਰੂਰ ਬਣਾਓ, ਤੁਹਾਡੇ ਬਿਨਾਂ ਸਰੇ।
ਜਦੋਂ ਦਾ ਪੰਜਾਬ ਸਰਕਾਰ ਨੇ ਸਾਡੇ ਸਕੂਲ ਨੂੰ ਸਕੂਲ ਆਫ ਐਮੀਨੈਂਸ ਨੋਮੀਨੇਟ ਕੀਤਾ, ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਫੈਸਿਲਿਟੀ ਸਕੂਲ ਨੂੰ ਪ੍ਰੋਵਾਈਡ ਕੀਤੀਆਂ। ਸਭ ਤੋਂ ਪਹਿਲਾਂ ਸਕੂਲ ਦਾ ਇਨਫਰਾਸਟ੍ਰਕਚਰ ਬਹੁਤ ਵਧੀਆ ਡਿਵੈਲਪ ਕੀਤਾ।
ਸਾਡੇ ਸਕੂਲ ਵਿੱਚ ਬਹੁਤ ਲੈਬਸ ਹੈਗੀਆਂ ਨੇ, computer lab, physics lab, bio lab, chemistry lab and English lab.
ਇੱਥੇ ਮੈਂ ਸਪੋਰਟਸ ਵੇਖੇ ਜਿਹੜੇ ਜ਼ਿਆਦਾਤਰ ਪ੍ਰਾਈਵੇਟ ਸਕੂਲ 'ਚ ਨਹੀਂ ਹੁੰਦੀਆਂ, ਜਿਵੇਂ ਟੇਬਲ ਟੈਨਿਸ, ਬੈਡਮਿੰਟਨ। ਟੀਚਰਸ ਇੱਥੇ ਬਹੁਤ ਵਧੀਆ ਹੈਗੇ ਜੇ ਸਾਨੂੰ ਇਨਕਰੇਜ ਕਰਦੇ ਆ, ਸਾਨੂੰ ਪਾਰਟੀਸਪੇਸ਼ਨ ਲੈਣ ਲਈ ਕਹਿੰਦੇ ਆ ਵੱਖਰੇ ਵੱਖਰੇ ਕੰਪੀਟੀਸ਼ਨ 'ਚ।
ਸਾਨੂੰ ਸਰਕਾਰ ਨੇ ਬਹੁਤ ਹੀ ਵਧੀਆ ਸਪੋਰਟਸ ਮੁਹੱਈਆ ਕਰਵਾਏ ਹਨ। ਕਰਾਟੇ ਦੇ ਵਿੱਚ ਬੱਚਿਆਂ ਨੇ ਬਹੁਤ ਹੀ ਵਧੀਆ ਮੈਡਲ ਪ੍ਰਾਪਤ ਕੀਤੇ ਹਨ, ਗੋਲਡ ਮੈਡਲ ਸਟੇਟ ਲੈਵਲ ਤੱਕ ਪ੍ਰਾਪਤ ਕੀਤੇ ਹਨ। ਪਿਛਲੇ ਸਾਲਾਂ ਦੇ ਵਿੱਚ ਬੱਚਿਆਂ ਨੇ ਨੈਸ਼ਨਲ ਲੈਵਲ ਤੱਕ ਵੀ ਖੇਡਿਆ ਹੈ। ਕਬੱਡੀ ਦੇ ਵੀ ਪਲੇਅਰ ਬਹੁਤ ਅੱਛੇ ਪੁਜੀਸ਼ਨਾਂ ਹਾਸਲ ਕੀਤੀਆਂ ਹਨ।
ਸਕੂਲ ਆਫ ਐਮੀਨੈਂਸ ਬਣਨ ਤੋਂ ਬਾਅਦ ਬੱਚਿਆਂ ਦੀ ਗਿਣਤੀ 'ਚ ਵਾਧਾ ਹੋਇਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਬਹੁਤ ਵਧੀਆ ਮੰਨਦਾ ਤੇ ਪੰਜਾਬ ਸਰਕਾਰ ਦਾ thanks ਕਰਨਾ ਚਾਹੁੰਦਾ।
ਕਿ ਮਰਜ਼ੀ ਤੁਹਾਡੀ ਹੈ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੈ, ਪਰ ਇੰਨਾ ਕੁ ਫਾਇਦਾ ਕਿ ਸਰਕਾਰੀ 'ਚ ਫੀਸ ਹੈ ਨਹੀਂ। ਨਾ ਬਸ ਤੁਹਾਡੇ ਬਿਨਾਂ ਕੰਮ ਨਾ ਚੱਲੇ ਬਸ। ਦੁਨੀਆ ਦੇ ਵੱਡੇ ਵੱਡੇ ਲੋਕਾਂ ਦੀਆਂ ਐਗਜ਼ਾਮਪਲਾਂ ਪਈਆਂ ਨੇ, ਬਹੁਤ ਥੱਲੋਂ ਆਏ, ਬਹੁਤ ਵੱਡੀਆਂ ਪੋਜੀਸ਼ਨਾਂ ਹਾਸਲ ਕੀਤੀਆਂ। ਇੱਕ ਫੀਲਡ ਹੈ ਜਿਹਦੇ 'ਚ ਥੋੜਾ ਤੁਸੀਂ ਘੱਟ ਇੰਟਰਸਟ ਲੈਂਦੇ ਹੋ। ਅੱਜ ਮੈਂ ਤੁਹਾਨੂੰ ਇਹ ਕਹਿਣਾ, ਮੈਂ ਸਪੈਸ਼ਲੀ ਤੁਹਾਡੇ ਵਾਸਤੇ ਹੀ ਆਇਆ, ਉਹ ਹੈਗਾ ਪੋਲਿਟਿਕਸ। ਇਹਨੂੰ ਕੋਈ ਮਾੜੀ ਚੀਜ਼ ਨਾ ਸਮਝੋ ਕਿ ਇਹ ਤਾਂ ਗੰਦੀ ਗੇਮ ਹੈ, ਇਹ ਤਾਂ ਪਤਾ ਨਹੀਂ ਪੈਸੇ ਵਾਲਿਆਂ ਦੀ ਹੈ, ਇਹ ਤਾਂ ਗੁੰਡਾਗਰਦੀ ਵਾਲਿਆਂ ਦੀ ਹੈ। ਆਮ ਤੌਰ ਤੇ ਨਾ ਤੁਸੀਂ ਰੈਲੀਆਂ 'ਚ ਜਾਂਦੇ ਹੋ, ਨਾ ਹੀ ਬਹੁਤਾ ਖਬਰਾਂ 'ਚ ਇੰਟਰਸਟ ਹੁੰਦਾ ਤੁਹਾਡਾ। ਮਾਪਿਆਂ ਨੇ ਜਿੱਧਰ ਨੂੰ ਕਹਿਤਾ ਉੱਧਰ ਨੂੰ ਵੋਟ ਪਾ ਦਿੰਦੇ ਹੋ, ਭਰਾ ਨੇ ਜਿੱਧਰ ਕਹਿਤਾ ਜਾਂ ਹਸਬੈਂਡ ਨੇ ਜਿੱਧਰ ਕਹਿਤਾ। ਮੈਂ ਅੱਜ ਤੁਹਾਨੂੰ ਇਹ ਕਹਿਣ ਆਇਆ, ਇਸ ਮਾਮਲੇ 'ਚ ਵੀ ਤੁਸੀਂ ਖੁਦ ਮੁਖਤਿਆਰ ਬਣੋ, ਇੰਟਰਸਟ ਲਓ, ਕਿਉਂਕਿ ਪੋਲਿਟਿਕਸ ਨੇ ਤੁਹਾਡਾ ਫਿਊਚਰ ਡਿਸਾਈਡ ਕਰਨਾ ਹੈ। ਕਿਸੇ ਨੇ ਲਿਖਿਆ ਕਿ ਪੋਲਿਟਿਕਸ ਦੇ ਵਿੱਚ ਮਾੜੇ ਬੰਦੇ ਇਸ ਕਰਕੇ ਜ਼ਿਆਦਾ ਨਹੀਂ ਹੈਗੇ ਕਿ ਬੰਦੇ ਮਾੜੇ ਹੀ ਇੱਥੇ ਆਉਂਦੇ ਨੇ, ਮਾੜੇ ਬੰਦੇ ਇਸ ਕਰਕੇ ਜ਼ਿਆਦਾ ਨੇ, ਚੰਗੇ ਬੰਦੇ ਘੱਟ ਆਉਂਦੇ।
ਮੇਰੇ ਵਰਗੇ ਨੂੰ ਕੀ ਲੋੜ ਸੀਗੀ ਜੀ ਇੱਧਰਲੇ ਪਾਸੇ ਆਉਣ ਦੀ? ਰੋਜ਼ ਗਾਲਾਂ ਕੱਢਣ ਲੱਗ ਜਾਂਦੇ ਤੜਕੇ ਮੈਨੂੰ ਉੱਠ ਕੇ ਵਿਰੋਧੀ ਪਾਰਟੀ ਵਾਲੇ। ਜਦੋਂ ਕਲਾਕਾਰ ਸੀ, ਉਹ ਕਹਿੰਦੇ ਸੀ ਬੱਲੇ ਬੱਲੇ, ਕਮਾਲ ਕਮਾਲ। ਉਹੀ ਚੈਨਲ ਹੈ ਜਿਹੜਾ ਮੈਨੂੰ ਕਾਮੇਡੀ ਕਿੰਗ ਕਹਿੰਦਾ ਹੁੰਦਾ ਸੀ, ਹੁਣ ਕਹਿੰਦਾ ਬੰਦਾ ਹੀ ਬਹੁਤ ਮਾੜਾ ਹੈ। ਤਾਂ ਚੈਨਲ ਵੀ ਉਹੀ ਉਹਨਾਂ ਦਾ, ਪਰ ਉਦੋਂ ਮੈਂ ਉਹਨਾਂ ਲਈ ਕੁਰਸੀ ਲਈ ਖਤਰਾ ਨਹੀਂ ਸੀ। ਜਦੋਂ ਉਹਨਾਂ ਦੀ ਕੁਰਸੀ ਚਲੀ ਗਈ, ਉਹ ਫਿਰ ਵਿਰੋਧ ਕਰਨ ਲੱਗ ਜਾਂਦੇ ਆ, ਚਿੱਕੜ ਪਰਸਨਲ ਵੀ ਕੁਝ ਕੁਝ ਵੀ ਬੋਲਣ ਲੱਗ ਜਾਂਦੇ ਆ। ਪਰ ਇਹ ਹੈ ਨਾ ਕਿ ਹਾਥੀ ਤੁਰਿਆ ਜਾਂਦਾ ਹੁੰਦਾ, ਕੁੱਤੇ ਭੌਂਕਦੇ ਰਹਿੰਦੇ ਆ। ਜੇ ਹਾਥੀ ਕੱਲੇ ਕੱਲੇ ਕੁੱਤੇ ਨਾਲ ਗੱਲ ਕਰਨ ਲੱਗ ਜਾਓ ਤਾਂ ਇੱਕੋ ਗਲੀ 'ਚ ਸਟਕ ਹੋ ਕੇ ਰਹਿ ਜਾਊਗਾ। ਉਹ ਕੁੱਤਿਆਂ ਦਾ ਵੀ ਆਪਦਾ ਏਰੀਆ ਜਿਹਾ ਹੁੰਦਾ ਹੈ। ਹਾਥੀ ਦੇ ਮਗਰ ਭੌਂਕ ਕੇ ਉਹਨਾਂ ਦਾ ਏਰੀਆ ਖਤਮ ਹੋ ਜਾਂਦਾ, ਉਹਨੂੰ ਪਤਾ ਲੱਗਦਾ ਹੁਣ ਅਗਲੇ ਕੁੱਤੇ ਦਾ ਏਰੀਆ, ਉਹ ਮਗਰ ਪਿੱਛੇ ਮੁੜ ਜਾਂਦੇ ਨੇ, ਹਾਥੀ ਤੁਰਿਆ ਜਾਂਦਾ ਰਹਿੰਦਾ। ਸੋ ਦੁਨੀਆ ਦੀ ਪਰਵਾਹ ਨਹੀਂ ਕਰਨੀ ਕਿ ਕੌਣ ਕੀ ਕਹੂਗਾ। ਦੁਨੀਆ ਮੇਂ ਸਭ ਸੇ ਬੜਾ ਰੋਗ ਕਿ ਮੇਰੇ ਬਾਰੇ ਮੇਂ ਕਿਆ ਕਹੇਂਗੇ ਲੋਗ। ਲੋਕ ਤਾਂ ਕਹਿੰਦੇ ਹੀ ਰਹਿੰਦੇ, ਲੋਕ ਤਾਂ ਜਿਉਣ ਨਹੀਂ ਦਿੰਦੇ ਕਿਸੇ ਪਾਸੇ, ਨੁਕਸ ਕੱਢਣੇ ਹੀ ਕੱਢਣੇ ਉਹਨਾਂ ਨੇ। ਆਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਇਹ ਆਹ ਨਹੀਂ ਕਰ ਸਕਦਾ। ਹੁਣ ਅੱਜ ਡਿਗਰੀਆਂ ਮਿਲ ਗਈਆਂ, ਅੱਜ ਤੁਹਾਡੇ ਉਹ ਰਿਸ਼ਤੇਦਾਰ ਵੀ ਆਉਣਗੇ ਸਿੰਧੀ ਸਵੀਟ ਵਾਲੇ ਡੱਬੇ ਲੈ ਕੇ, ਜਿਹੜੇ ਪਹਿਲਾਂ ਕਦੇ ਨਹੀਂ ਆਏ ਸੀ, ਜਿਹੜੇ ਕਹਿੰਦੇ ਸੀ ਇਹ ਨਹੀਂ ਨਹੀਂ, ਇਹ ਕੁਛ ਨਹੀਂ ਕਰ ਸਕਦੇ, ਨਹੀਂ ਨਹੀਂ। ਅੱਜ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਚੜ੍ਹਦੇ ਸੂਰਜ ਨੂੰ ਸਲਾਮਾਂ ਨੇ ਜੀ। ਆਪਣਾ ਮੁਕਾਮ ਬਣਾਓ, ਆਪਣੀ ਪੋਜੀਸ਼ਨ ਆਪ ਬਣਾਓ। ਕਿਤੇ ਵੀ ਜਾਓਗੇ ਆਫਿਸ 'ਚ, ਕਿਹੜੇ ਮਰਜ਼ੀ ਆਫਿਸ ਜਾਓਗੇ, ਉੱਥੇ ਤੁਹਾਡੀ ਅਹਿਮੀਅਤ ਹੋਣੀ ਚਾਹੀਦੀ। ਮੈਂ ਅਕਸਰ ਐਗਜ਼ਾਮਪਲ ਦਿੰਦਾ ਹੁੰਦਾ, ਅੱਜ ਫੇਰ ਦੇ ਦਿੰਦਾ, ਸ਼ਾਇਦ ਕਿਸੇ ਨੇ ਸੁਣਿਆ ਨਾ ਹੋਵੇ। ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ, ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ। ਉਹ ਰਿਜ਼ਾਈਨ ਲੈ ਕੇ ਆ ਗਈ, ਅਸਤੀਫਾ ਲੈ ਕੇ ਆ ਗਈ। ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਉਹ ਕਹਿੰਦੇ ਵੀ ਕਿੱਥੇ ਕੰਮ ਕਰਦੀ? ਕਹਿੰਦੀ ਹੈੱਡ ਆਫਿਸ 'ਚ ਕਰਦੀ ਹਾਂ। ਕਹਿੰਦਾ ਅੱਛਾ। ਅਸਤੀਫਾ ਰੱਖ ਲਿਆ। ਕਹਿੰਦਾ ਚਲ ਕੋਈ ਨਹੀਂ, ਆ 1 ਲੱਖ ਡਾਲਰ ਦਾ ਚੈੱਕ ਲੈ, ਵਰਲਡ ਟੂਰ ਤੇ ਜਾ ਕੇ ਆ, ਫਿਰ ਤੇਰੇ ਰਿਜ਼ਾਈਨ ਬਾਰੇ, ਤੇਰੇ ਰੈਜ਼ਿਗਨੇਸ਼ਨ ਬਾਰੇ, ਤੇਰੇ ਅਸਤੀਫੇ ਬਾਰੇ ਡਿਸਾਈਡ ਕਰਦੇ ਹਾਂ। ਉਹਨੇ ਆਖਿਆ ਕੰਮ ਵਧੀਆ, ਨਾਲੇ ਤਾਂ ਅਸਤੀਫਾ ਹੋ ਗਿਆ, ਨਾਲੇ ਲੱਖ ਡਾਲਰ ਮਿਲ ਗਿਆ ਮੈਨੂੰ। ਉਹ ਚਲੀ ਗਈ ਕਰੂਜ਼ ਤੇ, ਪੂਰੀ ਦੁਨੀਆ ਦਾ ਗੇੜਾ ਦੇ ਆਈ। 1.5 ਮਹੀਨੇ ਬਾਅਦ ਆ ਗਈ। ਕਹਿੰਦੀ ਜੀ ਮੇਰਾ ਫੈਸਲਾ ਕਰੋ ਜੀ, ਮੈਂ ਆ ਗਈ ਵਰਲਡ ਟੂਰ ਤੋਂ। ਕਹਿੰਦੀ ਮੈਂ ਰਿਜ਼ਾਈਨ ਕੀਤਾ। ਅੱਛਾ ਅੱਛਾ, ਹਾਂ। ਕਹਿੰਦਾ ਤੂੰ ਰਿਜ਼ਾਈਨ ਕੀਤਾ ਸੀ, ਆ ਪਿਆ। ਕਹਿੰਦਾ ਰਿਜ਼ਾਈਨ ਉੱਥੇ ਹੀ ਪਿਆ ਸੀ। Okay, accepted.
ਅਸਤੀਫਾ ਪ੍ਰਵਾਨ। ਉਹ ਕਹਿੰਦੀ, ਜੀ ਪ੍ਰਵਾਨ ਹੀ ਕਰਨਾ ਸੀ ਜੀ, ਉਦੋਂ ਹੀ ਕਰ ਲੈਂਦੇ, ਜਿਸ ਦਿਨ ਮੈਂ ਅਸਤੀਫਾ ਦੇਣ ਆਈ ਸੀ ਉਸੇ ਦਿਨ ਹੀ ਕਰ ਲੈਂਦੇ, ਨਾਲੇ ਤਾਂ ਮੈਂ ਲੱਖ ਡਾਲਰ ਦੇਤਾ, ਡੇਢ ਮਹੀਨਾ ਲਾਤਾ। ਐਲਨ ਮਸਕ ਕਹਿੰਦਾ ਵੀ ਜਿਸ ਦਿਨ ਤੂੰ ਰਿਜ਼ਾਈਨ ਕਰਨ ਆਈ ਸੀ, ਉਸ ਦਿਨ ਮੈਨੂੰ ਤੇਰੀ ਅਹਿਮੀਅਤ ਨਹੀਂ ਪਤਾ ਸੀ ਕਿ ਮੇਰੇ ਆਫਿਸ ਦੇ ਵਿੱਚ ਤੇਰੀ ਕਿੰਨੀ ਕੁ ਅਹਿਮੀਅਤ ਹੈ, ਕੀ ਪੋਜੀਸ਼ਨ ਹੈ ਤੇਰੀ, ਤੇਰੇ ਬਿਨਾਂ ਸਰੂਗਾ ਜਾਂ ਨਾ। ਕਹਿੰਦਾ ਵੀ ਮੈਂ ਤੈਨੂੰ ਤਾਂ ਭੇਜਿਆ ਸੀ ਵੀ ਜੇ ਤੂੰ 4-5 ਦਿਨ ਜਦੋਂ ਗੈਰ ਹਾਜ਼ਰ ਰਹਿੰਦੀ ਆਫਿਸ ਚੋਂ, ਦਫ਼ਤਰ 'ਚ ਤਰਥੱਲੀ ਮੱਚ ਜਾਂਦੀ। ਜੇ ਅਹਿਮੀਅਤ ਹੁੰਦੀ, ਉਹਨਾਂ ਨੇ ਮੈਨੂੰ ਫੋਨ ਕਰਨਾ ਸੀ ਵੀ ਸਰ ਉਹ ਆਈ ਨਹੀਂ, ਆਹ ਪੋਜੀਸ਼ਨ ਤੇ ਜਿਹੜੀ ਬਹਿੰਦੀ ਹੈ ਤੇ ਆਪਣੀਆਂ ਫਾਈਲਾਂ ਬਹੁਤ ਰੁਕੀਆਂ ਪਈਆਂ ਨੇ, ਕੰਮ ਤੇ ਫਰਕ ਪੈ ਰਿਹਾ। ਕਹਿੰਦਾ ਮੈਂ ਇਮੀਡੀਏਟਲੀ ਤੈਨੂੰ ਫੋਨ ਕਰਕੇ ਵੀ ਜਿੱਥੇ ਵੀ ਹੈਗੀਆਂ ਵਾਪਸ ਆ ਜਾ, ਤੂੰ ਜਿਹੜੀਆਂ ਤੇਰੀਆਂ ਡਿਮਾਂਡਸ ਨੇ ਜਾਂ ਤੂੰ ਸੈਲਰੀ ਵਧਾਉਣੀ ਆ ਉਹ ਤੇਰੀਆਂ ਕਰ ਦਾਂਗੇ, ਪਰ ਤੂੰ ਆਫਿਸ 'ਚ ਬਹਿ ਜਾ। ਉਹ ਕਹਿੰਦਾ ਡੇਢ ਮਹੀਨਾ ਹੋ ਗਿਆ, ਤੇਰੇ ਬਾਰੇ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਆਈ ਹੈ ਜਾਂ ਨਹੀਂ ਆਈ। ਆ ਲੈ ਅਸਤੀਫਾ। ਮਤਲਬ ਕੀ ਹੈ? ਜਿੱਥੇ ਵੀ ਜਾਓਗੇ ਆਪਣੀ ਅਹਿਮੀਅਤ ਜ਼ਰੂਰ ਬਣਾਓ, ਤੁਹਾਡੇ ਬਿਨਾਂ ਸਰੇ ਨਾ ਬਸ, ਤੁਹਾਡੇ ਬਿਨਾਂ ਕੰਮ ਨਾ ਚੱਲੇ ਬਸ। ਔਰ ਦੁਨੀਆ ਦੇ ਵੱਡੇ ਵੱਡੇ ਲੋਕਾਂ ਦੀਆਂ ਐਗਜ਼ਾਮਪਲਾਂ ਪਈਆਂ ਨੇ, ਬਹੁਤ ਥੱਲੋਂ ਆਏ, ਬਹੁਤ ਵੱਡੀਆਂ ਪੋਜੀਸ਼ਨਾਂ ਹਾਸਲ ਕੀਤੀਆਂ।